ਇਹ ਹੈ ਜੀ ਅਠਾਰ੍ਹਵੀਂ ਪੌੜੀ ਦੀ ਪੰਜਵੀਂ ਪੰਕਤੀ, ਅਸੰਖ ਪਾਪੀ ਪਾਪ ਕਰ ਜਾਹਿ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਸੰਖ ਪਾਪੀ ਪਾਪ ਕਰ ਜਾਹਿ। ਅਸੰਖ ਤਰ੍ਹਾਂ ਦੇ ਪਾਪ ਨੇ ਜੀ, ਭਾਵ ਅਸੰਖ ਤਰ੍ਹਾਂ ਦੇ ਪਾਪੀ ਮਨੁੱਖ ਨੇ। ਪਹਿਲਾਂ ਕਿਸਮਾਂ ਦੀ ਗੱਲ ਆ ਗਈ ਜੀ, ਦੋ ਤਰ੍ਹਾਂ ਦੇ ਅਰਥ ਨਿਕਲਣੇ ਹਮੇਸ਼ਾ, ਤੁਹਾਡੀ ਆਪਣੀ ਮਰਜ਼ੀ ਹੈ, ਦੋਨਾਂ ਦੇ ਅਰਥ ਬੜੇ ਸੇਮ ਨੇ ਜੀ। ਕਿਸਮਾਂ ਦੇ ਪਾਪ ਨੇ, ਦੂਸਰਾ ਹੈ ਜੀ ਅਸੰਖ ਮਨੁੱਖ ਨੇ ਜਿਹੜੇ ਪਾਪੀ ਨੇ, ਠੀਕ ਹੈ ਜੀ। ਤੇ ਫਿਰ ਇਹੀ ਗੱਲ ਹੈ ਜੀ, ਇਹ ਜੋ ਹੈ ਪਾਪੀ ਦੀ ਪਰਿਭਾਸ਼ਾ ਹੈ ਜੀ, ਜੋ ਪਾਪ ਕਰਕੇ ਜਾਂਦਾ ਹੈ ਜੀ। ਤੇ ਪਾਪ ਕੀ ਹੈ ਜੀ? ਬੇਅੰਤ ਪਾਪ ਨੇ। ਇਹ ਅੱਠਵੀਂ ਪੌੜੀ ਵਿੱਚ ਆਪਾਂ ਇਸ ਦੀ ਵਿਆਖਿਆ ਕੀਤੀ ਸੀਗੀ। ਪਾਪ ਸੰਖੇਪ ਵਿੱਚ ਕਹਿ ਦਿੱਤਾ ਜਾਵੇ ਤਾਂ ਜੋ ਮਨ ਦੇ ਤਲ 'ਤੇ ਹੁੰਦਾ ਹੈ, ਪਹਿਲਾਂ ਤਾਂ ਹੈ ਜੀ ਜੋ ਧਰਮ ਦੇ ਉਲਟ ਹੁੰਦਾ ਹੈ, ਠੀਕ ਹੈ, ਜੋ ਧਰਮ ਦੇ ਨਿਯਮ ਦੇ ਉਲਟ ਹੁੰਦਾ ਹੈ ਉਸ ਨੂੰ ਪਾਪ ਕਿਹਾ ਗਿਆ ਹੈ ਜੀ। ਕਈ ਵਾਰ ਜੋ ਧਰਮ ਦੇ ਨਿਯਮਾਂ ਵਿੱਚ ਹੁੰਦਾ ਹੈ ਉਹ ਮਨੁੱਖਾਂ ਰਾਹੀਂ ਬਣਾਇਆ ਹੈ ਜੀ, ਜੋ ਧਰਮ ਦੇ ਨਿਯਮ ਬਣੇ ਹਨ। ਇਸ ਲਈ ਜੋ ਬਾਣੀ ਅਨੁਸਾਰ ਪਾਪ ਹੈ, ਪ੍ਰਭੂ ਪਰਮਾਤਮਾ ਨੂੰ ਭੁੱਲ ਜਾਣਾ ਸਭ ਤੋਂ ਵੱਡਾ ਪਾਪ ਹੈ ਜੀ, ਠੀਕ ਹੈ। ਦੂਸਰੀ ਗੱਲ, ਪਾਪਾਂ ਨੂੰ ਜੇ ਸਿੰਪਲ ਢੰਗ ਨਾਲ ਸੋਚੀਏ ਤਾਂ ਪਾਪ ਜਿਹੜੇ ਹੁੰਦੇ ਨੇ ਉਹ ਮਨ ਦੇ ਤੌਰ 'ਤੇ ਹੁੰਦੇ ਨੇ ਜੀ, ਠੀਕ ਹੈ। ਜੋ ਸਰੀਰਕ ਤੌਰ 'ਤੇ ਹੋਵੇ ਉਹ ਅਪਰਾਧ ਬਣ ਜਾਂਦਾ ਹੈ, ਜਿਸ ਨੂੰ ਕਾਨੂੰਨ ਜਾਂ ਦੇਸ਼ ਸਜ਼ਾ ਦੇ ਸਕਦਾ ਜੀ। ਪਾਪਾਂ ਦੀ ਇਸ ਦੁਨੀਆ ਵਿੱਚ ਕੋਈ ਸਜ਼ਾ ਨਹੀਂ ਹੈ ਜੀ। ਹਾਂ, ਜਦੋਂ ਉਹ ਪਾਪ ਅਪਰਾਧ ਬਣ ਜੇ ਫਿਰ ਉਸ ਦੀ ਸਜ਼ਾ ਮਿਲ ਜਾਂਦੀ ਹੈ ਜੀ, ਮਿਲ ਸਕਦੀ ਹੈ, ਜਾਂਦੀ ਹੈ ਨਹੀਂ, ਮਿਲ ਸਕਦੀ ਹੈ। ਪਾਪ ਇਸ ਲਈ ਮਨ ਦੇ ਤੌਰ 'ਤੇ ਹੁੰਦੇ ਹੈ ਜੀ। ਪਾਪ ਵਿੱਚ ਆਪਣਾ ਫਾਇਦਾ, ਆਪਣਾ ਫਾਇਦਾ, ਸਾਡਾ ਕੋਈ ਫਾਇਦਾ ਹੁੰਦਾ ਹੋਵੇ ਜੀ, ਸਾਡਾ ਨਫਾ ਹੁੰਦਾ ਹੋਵੇ, ਜਾਂ ਜਾਂ ਦੂਸਰੇ ਦਾ ਨੁਕਸਾਨ ਜੀ, ਦੂਸਰੇ ਦਾ ਨੁਕਸਾਨ, ਠੀਕ ਹੈ ਜੀ। ਜਾਂ ਤਾਂ ਕਰਕੇ ਕਿਉਂਕਿ ਇਹਨਾਂ ਚੋਂ ਇੱਕ ਵੀ ਹੋ ਸਕਦਾ, ਦੋਨੇ ਵੀ ਹੋ ਸਕਦੇ ਆ, ਠੀਕ ਹੈ ਜੀ। ਇਹ ਮਨ ਦੇ ਤੌਰ 'ਤੇ ਹੈ, ਭਾਵ ਸੁਰਤ ਵਿੱਚ ਹੈ ਜੀ, ਸੁਰਤ ਵਿੱਚ ਤੁਹਾਡੀ ਵਿੱਚ ਤੁਸੀਂ ਕੀ ਸੋਚਦੇ ਹੋ, ਠੀਕ ਹੈ ਜੀ। ਜਿਹ 'ਚ ਆਪਣਾ ਨਫਾ ਹੁੰਦਾ ਹੋਵੇ ਅਤੇ ਜਾਂ ਭਾਵ ਇਹਨਾਂ ਦੋਨਾਂ ਚੋਂ ਦੂਸਰੇ ਦਾ ਨੁਕਸਾਨ ਹੁੰਦਾ ਹੋਵੇ, ਜੋ ਮਨ ਦੇ ਤੌਰ 'ਤੇ ਹੈ ਉਹ ਪਾਪ ਬਣਦਾ ਹੈ। Gurbani ਅਨੁਸਾਰ ਉਸ ਪ੍ਰਭੂ ਪਰਮਾਤਮਾ ਨੂੰ ਭੁੱਲ ਜਾਣਾ ਵੀ, ਪਰਮਾਤਮਾ ਤੋਂ ਵਿਛੜ ਜਾਣਾ ਹੀ ਪਾਪ ਹੈ ਜੀ, ਠੀਕ ਹੈ। ਇਸ ਲਈ ਪਾਪੀ ਉਹ ਜੋ ਪਾਪ ਕਰਨ ਵਾਲਾ ਮਨੁੱਖ, ਠੀਕ ਹੈ ਜੀ, ਪਾਪ ਕਰਨ ਵਾਲਾ ਮਨੁੱਖ, ਧਰਮ ਦੇ ਨਿਯਮਾਂ ਦੇ ਉਲਟ ਚੱਲਣ ਵਾਲਾ ਮਨੁੱਖ, ਠੀਕ ਹੈ ਜੀ। ਪਾਪ ਉਹ ਜੋ ਧਰਮ ਦੇ ਨਿਯਮਾਂ ਦੇ ਉਲਟ ਕੰਮ ਕੀਤਾ ਗਿਆ ਹੋਵੇ, ਕਰਮ ਕੀਤਾ ਗਿਆ ਹੋਵੇ। ਜਾਹੇ ਕਰ ਹੁੰਦਾ ਜੀ ਕਰੀ ਜਾਣਾ, ਕਰਦੇ ਰਹਿਣਾ, ਇਸ ਲਈ ਕਰ ਨੂੰ ਸਿਹਾਰੀ ਹੈ। ਜਾਹੇ ਭਾਵ ਪਰਮਾਤਮਾ ਦੇ ਹੁਕਮ ਵਿੱਚ ਦੁਨੀਆ ਤੋਂ ਚਲੇ ਜਾਂਦੇ ਹਨ। ਠੀਕ ਆ। ਦੋ ਅਰਥ ਹਨ ਕਿ ਅਸੰਖ ਕਿਸਮਾਂ ਦੇ ਪਾਪੀ ਹਨ। ਠੀਕ ਹੈ ਜੀ। ਕੋਈ ਜੇ ਹੁਣ ਧਰਮ ਦੀ ਗੱਲ ਕਰੀਏ ਤਾਂ ਧਰਮ ਦੇ ਨਿਯਮਾਂ ਨੂੰ ਗਲਤ ਕਰਦਾ ਹੈ ਜੀ। ਵੱਖ-ਵੱਖ ਧਰਮਾਂ ਦੇ ਵੱਖ-ਵੱਖ ਪਾਪ ਪਾਪ ਹਨ ਜੀ। ਕੁਝ ਧਰਮਾਂ ਦੇ ਚਾਰ ਪਾਪ ਹਨ, ਕੁਝ ਦੇ ਪੰਜ, ਕੁਝ ਦੇ ਸੱਤ, ਕੁਝ ਦੇ ਦਸ। ਠੀਕ ਹੈ ਜੀ। ਆਪਾਂ ਪਹਿਲਾਂ ਪੁਰਾਣਾ ਅਨੁਸਾਰ ਵੀ ਪਾਪ ਪੜ੍ਹੇ ਸਨ, ਮੁਸਲਮਾਨੀ ਰੀਤੀ ਅਨੁਸਾਰ ਪੜ੍ਹੇ ਸਨ, ਈਸਾਈ ਮਤ ਵਿੱਚ ਪੜ੍ਹੇ ਸਨ, ਗੁਰਮਤਿ ਵਿੱਚ ਪੜ੍ਹੇ ਸਨ ਕਿ ਸਿੱਖ ਰਹਿਤ ਮਰਿਆਦਾ ਵਿੱਚ ਕਿਹੜੇ ਪਾਪ ਹਨ ਜੀ। ਠੀਕ ਹੈ। ਅਤੇ Gurbani ਫਿਰ ਕੀ ਕਹਿੰਦੀ ਹੈ? ਪਰਮਾਤਮਾ ਤੋਂ ਦੂਰ ਹੋ ਕੇ ਅਨੇਕਾਂ ਹੀ ਅਣਗਿਣਤ ਹੀ ਪਾਪ ਹਨ। ਠੀਕ ਹੈ ਜੀ। ਅਤੇ ਇਸ ਲਈ ਦੂਸਰੇ ਅਰਥ ਹਨ ਅਣਗਿਣਤ ਹੀ ਮਨੁੱਖ ਹਨ ਜੋ ਪਾਪੀ ਹਨ ਅਤੇ ਬੇਅੰਤ ਤਰ੍ਹਾਂ ਦਾ ਬੇਅੰਤ ਹੀ ਪਾਪ ਕਰਕੇ ਇਸ ਦੁਨੀਆ ਤੋਂ ਚਲੇ ਜਾਂਦੇ ਹਨ। ਅਤੇ ਜੇ ਪਾਪੀ ਦੀ ਕੱਲੀ ਕੱਲੀ ਚੀਜ਼ ਵੀ ਕਿਹਨੇ ਕੀ ਪਾਪ ਕੀਤਾ, ਗੱਲ ਉੱਥੇ ਆ ਗਈ ਜੀ ਕਿ ਇੱਕ ਇੱਕ ਤੁਕ ਦੀ ਕਿੰਨੇ ਕਿੰਨੇ ਦਿਨ ਹੀ katha ਕਰ ਸਕਦੇ ਹਾਂ। ਐਸੇ ਹੀ ਗੱਲ ਮਨ ਦੀ ਹੈ, ਅਸੀਂ ਆਪਣੇ ਮਨ ਵਿੱਚ ਦੇਖਣਾ ਹੈ ਜੀ ਕਿ ਅਸੀਂ ਕਿਸੇ ਦਾ ਬੁਰਾ ਤਾਂ ਨਹੀਂ ਤੱਕਦੇ। ਠੀਕ ਹੈ ਜੀ। ਕਦੇ ਤਾਂ ਹੀ ਗੁਰੂ ਮਹਾਰਾਜ ਨੇ ਕਿਹਾ ਵੀ ਦੇਖ ਪਰਾਈਆਂ ਸ਼ਾਇਦ ਇਸਤਰੀਆਂ ਮਾਵਾਂ ਭੈਣਾਂ ਧੀਆਂ ਜਾਣ। ਠੀਕ ਆ। ਉਹੀ ਗੱਲ ਇਸਤਰੀਆਂ ਲਈ ਵੀ ਆ ਜਾਂਦੀ ਆ ਵੀ ਪਰਾਇਆਂ ਨੂੰ ਦੇਖ ਕੇ ਆਪਣਾ ਭਰਾ, ਪਿਓ, ਪੁੱਤਰ ਜਾਣੋ। ਠੀਕ ਹੈ ਜੀ। ਮਾੜਾ ਤਾਂ ਨਹੀਂ ਦੇਖਦੇ ਕਿਸੇ ਦਾ ਲਾਲਚ ਵੱਧ ਅਸੀਂ ਮਾੜਾ ਤਾਂ ਨਹੀਂ ਤੱਕਦੇ, ਭਾਵ ਅਸੀਂ ਸਾਨੂੰ ਈਰਖਾ ਤਾਂ ਨਹੀਂ ਵੀ ਇਹ ਬੰਦਾ ਇੰਨੇ ਕਮਾ ਕੇ ਅੱਗੇ ਵਧ ਰਿਹਾ, ਇਹਨਾਂ ਦਾ ਬੇੜਾ ਗਰਕ ਹੋ ਜੇ, ਆਪਾਂ ਕਈ ਵਾਰ ਕਹਿ ਦਿੰਦੇ ਹਾਂ ਜੀ, ਜਾਂ ਇਹ ਡੁੱਬ ਜਾਣ ਜਾਂ ਕੋਈ ਨੁਕਸਾਨ ਹੋ ਜੇ। ਫਿਰ ਅਸੀਂ ਕੀ ਕਹਿੰਦੇ ਵੀ ਇਹਨਾਂ ਦਾ ਸਾਨੂੰ ਮਿਲ ਜੇ, ਜਾਂ ਅਸੀਂ ਧੋਖਾ ਚਲਾਕੀ ਕਰਨ ਲੱਗ ਜਾਂਦੇ ਕਿਤੇ ਅਸੀਂ ਇਸ ਨੂੰ ਆਪਣੇ ਪਾਸੇ ਲਿਆਈਏ ਅਤੇ ਇਸਦੇ ਪੈਸੇ ਖੋਹ ਲਈਏ, ਜਾਂ ਕਈ ਵਾਰ ਹੱਤਿਆ ਵੀ ਕਰਾ ਦਿੰਦੇ ਹਾਂ ਉਸ ਦੇ ਨਾਂ 'ਤੇ। ਇਹ ਤੁਹਾਨੂੰ ਪਤਾ ਜੀ ਹੁਣ Punjab ਵਿੱਚ ਜਾਂ ਆਪਣੇ ਆਲੇ ਦੁਆਲੇ ਕੀ ਹੋ ਰਿਹਾ ਜਾਂ ਅਸੀਂ ਕੀ ਕਰ ਰਹੇ ਹਾਂ। ਛੱਡ ਦਿਉ ਸਭ ਕੁਝ, ਛੱਡ ਕੇ ਪ੍ਰਭੂ ਪਰਮਾਤਮਾ ਦੇ ਲੜ ਲੱਗ ਜਾਂਦੇ ਆ ਜੀ। ਪਿੱਛੇ ਸ਼ਬਦ ਪੜ੍ਹੇ ਸੀ ਆਪਾਂ ਦੋ ਤਿੰਨ, ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੋਹ ਦੇਸਾਂ ਦੁਸ਼ਟ ਚੋਰ, ਜਾਂ ਹੱਥ ਜੋੜ ਮਿੰਨਤਾਂ ਕਰੇ ਪੈਰੀਂ ਪੈ ਪੈ ਬਹੁਤ ਮਨਾਏ। ਪਰਮਾਤਮਾ ਦੇ ਪੈਰੀਂ ਪੈ ਜਾਓ, ਮਿਲ ਲਓ, ਜੋ ਮਰਜ਼ੀ ਗੱਲਾਂ ਕਰ ਲਓ ਜੀ ਆਪਣੀ ਸੁਰਤ ਦੇ ਵਿੱਚ। ਆਪਾਂ ਪਹਿਲਾਂ ਗੱਲ ਕੀਤੀ ਸੀ, ਉਸ ਪਰਮਾਤਮਾ ਦਾ ਇੱਕ ਮੰਦਰ ਬਣਾ ਲਓ ਆਪਣੀ ਸੁਰਤ ਵਿੱਚ, ਘਰ ਬਣਾ ਲਓ ਉੱਥੇ। ਠੀਕ ਹੈ। ਜੋ ਸਾਡੇ ਅੰਦਰ ਵੱਸਦਾ ਹੈ ਉਹ ਪ੍ਰਗਟ ਹੋ ਕੇ ਉੱਥੇ ਬੈਠ ਜਾਏਗਾ ਜੀ। ਅਤੇ ਆਓ ਦੇਖੀਏ ਜੀ ਅੱਗੇ ਮਹਾਰਾਜ ਸਾਨੂੰ ਕੀ ਕਹਿੰਦੇ ਨੇ।